ਲਓ ਜੀ ਵੀਰੋ, ਆ ਦੇਖੋ, ਸਵੇਰ ਦਾ ਟਾਈਮ ਆ ਤਾਂ ਗਾਵਾਂ ਇੱਥੇ ਬੈਠੀਆਂ ਨੇ, ਢੱਠੇ ਬੈਠੇ ਹੋਏ ਆ ਐਨਐਫਐਲ ਦੇ ਚੌਂਕ 'ਚ। ਤੇ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਭਈ ਇਹਨਾਂ ਦਾ ਕੋਈ ਹੱਲ ਕਰੋ, ਨਹੀਂ ਤਾਂ ਕੋਈ ਨਾ ਕੋਈ ਹਾਦਸਾ ਵਾਪਰ ਸਕਦਾ। ਉਹ ਅੱਗੇ ਵੀ ਬੈਠੇ ਨੇ ਤੇ ਕਿਰਪਾ ਕਰਕੇ ਇਹਨਾਂ ਨੂੰ ਗਊਸ਼ਾਲਾ ਵਿੱਚ ਭੇਜਿਆ ਜਾਵੇ, ਕਿਉਂਕਿ ਸਰਕਾਰ ਪਹਿਲਾਂ ਹੀ ਗਊ ਟੈਕਸ ਤਾਂ ਲੈਂਦੀ ਹੈ। ਉਹ ਪਰਾਂ ਵੀ ਬੈਠੀਆਂ ਹੋਈਆਂ ਨੇ, ਆਹ ਵਾਲੀਆਂ ਜੀ ਰੋਡ ਤੇ ਬੈਠੀਆਂ ਨੇ। ਅਗਲੇ ਆਉਂਦੇ ਆਪਣੇ ਸਪੀਡ ਨਾਲ, ਪਤਾ ਨਹੀਂ ਲੱਗਦਾ ਤਾਂ ਕੋਈ ਹਾਦਸਾ ਹੋ ਸਕਦਾ। ਤਾਂ ਇਸ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਭਈ ਇਹਨਾਂ ਨੂੰ ਫੜ ਕੇ ਤੇ ਗਊਸ਼ਾਲਾ ਵਿੱਚ ਭੇਜਿਆ ਜਾਵੇ ਤੇ ਲੋਕਾਂ ਦਾ ਜਿਹੜਾ ਵਾ ਜਾਨੀ ਮਾਲੀ ਨੁਕਸਾਨ ਹੋਣ ਤੋਂ ਬਚਾਇਆ ਜਾ ਸਕੇ। ਧੰਨਵਾਦ ਜੀ।